ਭਗਵਾਨ ਸ਼੍ਰੀ ਰਾਮ ਦੇ ਭਗਤ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇਹ ਭਗਤ ਹੈ ਅਨੋਖਾ। ਬਟਾਲਾ ਦੇ ਇਸ ਰਿਕਸ਼ਾ ਚਾਲਕ ਦੇ ਵੱਲੋਂ ਰਾਮ ਦੀ ਭਗਤੀ ਦੇ ਵਿੱਚ ਕੀਤੀ ਜਾ ਰਹੀ ਹੈ ਨਿਸ਼ਕਾਮ ਸੇਵਾ। On Air ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਨਵੇਂ ਸਥਾਪਿਤ ਕੀਤੇ ਗਏ ਮੰਦਿਰ ਦੇ ਵਿੱਚ ਉਹਨਾਂ ਦੀ ਮੂਰਤੀ ਸਥਾਪਿਤ ਕੀਤੀ ਜਾਵੇਗੀ। ਤਾਂ ਉਸ ਦਿਨ ਨੂੰ ਪੂਰੇ ਭਾਰਤ ਦੇ ਵਿੱਚ ਬੜੀ ਸ਼ਰਧਾ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ, ਜਿੱਥੇ ਹੀ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਭਗਤ ਦੇਖਣ ਨੂੰ ਮਿਲਦੇ ਨੇ ਅਤੇ ਉਹਨਾਂ ਦੇ ਵਿੱਚ ਸ਼ਰਧਾ ਭਾਵਨਾਵਾਂ ਦੇਖਣ ਨੂੰ ਮਿਲਦੀ ਆ, ਉੱਥੇ ਹੀ ਬਟਾਲਾ ਤੋਂ ਇੱਕ ਰਿਕਸ਼ਾ ਚਾਲਕ ਸਾਹਮਣੇ ਆਇਆ, ਜਿਸ ਦੇ ਵਿੱਚ ਭਗਵਾਨ ਸ਼੍ਰੀ ਰਾਮ ਨੂੰ ਲੈ ਕੇ ਇੱਕ ਵੱਖਰੀ ਹੀ ਸ਼ਰਧਾ ਦੇਖਣ ਨੂੰ ਮਿਲੀ ਆ। ਇਸ ਰਿਕਸ਼ਾ ਚਾਲਕ ਦੇ ਵੱਲੋਂ ਆਪਣੇ ਰਿਕਸ਼ੇ ਦੇ ਉੱਤੇ ਬੋਰਡ ਲਗਾ ਕੇ, ਫਲੈਕਸਾਂ ਲਗਾ ਕੇ ਭਗਵਾਨ ਸ਼੍ਰੀ ਰਾਮ ਜੀ ਦੇ ਬਾਈ ਜਨਵਰੀ ਨੂੰ ਹੋਣ ਜਾ ਰਹੇ ਉਹਨਾਂ ਦੀ ਮੂਰਤੀ ਸਥਾਪਨਾ ਦਿਵਸ ਨੂੰ ਲੈ ਕੇ ਪ੍ਰਚਾਰ ਕੀਤਾ ਜਾ ਰਿਹਾ। ਉਸਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਨਾਲੇ ਤਾਂ ਉਸ ਦੀ ਸੇਵਾ ਹੋ ਰਹੀ ਆ ਅਤੇ ਇਸ ਦੇ ਨਾਲ ਲੋਕਾਂ ਦੇ ਵਿੱਚ ਪ੍ਰਚਾਰ ਵੀ ਹੋ ਰਿਹਾ, ਕਿਉਂਕਿ ਬਾਈ ਜਨਵਰੀ ਦਾ ਦਿਨ ਪੂਰੇ ਭਾਰਤ ਵਾਸੀਆਂ ਦੇ ਲਈ ਇੱਕ ਵੱਡਾ ਇਤਿਹਾਸਿਕ ਦਿਨ ਹੋਣ ਜਾ ਰਿਹਾ ਅਤੇ ਉਸ ਦਿਨ ਪੂਰਾ ਭਾਰਤ ਦੂਜੀ ਦੀਵਾਲੀ ਮਨਾਵੇਗਾ। ਵੈਸੇ ਤਾਂ ਅਸੀਂ ਇੱਕ ਦੀਵਾਲੀ ਮਨਾਉਂਦੇ ਆ, ਪਰ ਇਸ ਵਾਰ ਸਾਲ ਅਸੀਂ ਦੋ ਦੀਵਾਲੀਆਂ ਮਨਾਵਾਂਗੇ, ਕਿਉਂਕਿ ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਿਤ ਕੀਤੀ ਜਾਵੇਗੀ। ਉਹਨਾਂ ਦਾ ਜਿਹੜਾ ਮੰਦਿਰ ਤਿਆਰ ਕੀਤਾ ਗਿਆ, ਜਿਸ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਅੰਦਰ ਤਿਆਰੀਆਂ ਚੱਲ ਰਹੀਆਂ ਨੇ ਅਤੇ ਉਸਨੇ ਕਿਹਾ ਕਿ ਮੈਂ ਸੋਚਿਆ ਕਿ ਮੈਂ ਵੀ ਆਪਣਾ ਯੋਗਦਾਨ ਪਾਵਾਂ ਅਤੇ ਲੋਕਾਂ ਨੂੰ ਇਸ ਦਿਨ ਦੇ ਲਈ ਜਾਗਰੂਕ ਕਰਾਂ।
ਪ੍ਰਚਾਰ ਹੈ ਉਹ ਬਹੁਤ ਵਧੀਆ ਸੁਨੇਹਾ ਦੇ ਰਿਹਾ ਲੋਕਾਂ ਨੂੰ, ਮਤਲਬ ਬਾਈ ਜਨਵਰੀ ਦੀਆਂ ਮਤਲਬ ਤਿਆਰੀਆਂ ਨੇ, ਲੋਕਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਵੇ ਤੇ ਇਸ ਬੇਸ 'ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਨ ਦੇ, ਨਾਲੇ ਮਤਲਬ ਰਾਮ ਮੰਦਿਰ ਬਾਰੇ ਲੋਕਾਂ ਨੂੰ ਮਤਲਬ ਸੁਨੇਹਾ ਵੀ ਦੇ ਰਹੇ ਇੱਕ ਬਹੁਤ ਵਧੀਆ।
ਠੀਕ ਹੈ।
ਸੁਨੇਹਾ ਦੇ ਰਹੇ ਕਿ ਮਤਲਬ ਬਾਈ ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਪਮਾਲਾ ਕਰੋ, ਪਟਾਕੇ ਵਗੈਰਾ ਚਲਾਓ, ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ। ਮਤਲਬ ਮਤਲਬ ਆਹ ਜਿਹੜਾ ਦਿਨ ਮਤਲਬ ਸਮਝੋ ਕਿ ਦੀਵਾਲੀ ਦਾ ਦੂਸਰਾ ਦਿਨ, ਦੀਵਾਲੀ ਦੂਸਰੀ ਦੀਵਾਲੀ ਇਹ ਮਨਾਉਣ ਨੂੰ ਫਿਰ ਮਨਾ ਰਹੇ ਹਾਂ ਫਿਰ ਇਸ ਵਾਰ ਬਾਈ ਜਨਵਰੀ ਬਹੁਤ ਵਧੀਆ ਦਿਨ ਆ ਰਿਹਾ। ਰਾਮ ਮੰਦਿਰ, ਰਾਮ ਨੂੰ ਮਤਲਬ ਰਾਮ ਜੀ ਮਹਿਲਾਂ ਵਿੱਚ ਜਾ ਰਹੇ ਨੇ ਆਪਣੇ, ਬਹੁਤ ਵਧੀਆ ਤਿਉਹਾਰ, ਦਿਨ ਤਿਉਹਾਰ ਆ ਰਿਹਾ। ਮਤਲਬ ਸਵੇਰੇ ਮਤਲਬ ਨੌ ਵਜੇ ਨਾਲ ਨਿਕਲ ਜੀਦਾ ਬਾਹਰ, ਨੌ ਵਜੇ ਤੋਂ ਲੈ ਕੇ ਮਤਲਬ ਦੋ ਵਜੇ ਤੱਕ ਮਤਲਬ ਫਿਰਦੇ ਰਹੀਦਾ, ਮਤਲਬ ਗਰਾਈ ਇਕੱਠੀ ਕਰੀ ਦੀ ਮਤਲਬ ਰੋਟੀ ਵਾਸਤੇ।
ਅੱਛਾ।
ਤੇ ਮਤਲਬ
ਰੋਟੀ ਜਿਹੜੀ ਕਾਹਦੇ ਵਾਸਤੇ ਇਕੱਠੀ ਕਰਦੇ ਤੁਸੀਂ?
ਰੋਟੀ ਗਊਸ਼ਾਲਾ ਵਾਸਤੇ ਇਕੱਠੀ ਕਰੀ ਦੀ, ਘਰ ਘਰ ਜਾ ਕੇ ਇਕੱਠੀ ਕਰੀ ਦੀ ਹੈ, ਮਤਲਬ ਨਾਲ ਪ੍ਰਚਾਰ ਕਰੀਦਾ ਮਤਲਬ।
ਨਾਲ ਪ੍ਰਚਾਰ ਕਰਦੇ ਰਹੋ। ਅੱਛਾ ਜੀ।
ਹਾਂਜੀ, ਸੇਵਾ ਵੱਲੋਂ ਮਿਲਿਆ ਮੈਨੂੰ, ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝੋ ਇੱਕ ਮਤਲਬ ਸੇਵਾ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਮਤਲਬ ਜਿਹੜਾ ਮੈਨੂੰ ਲੱਗਾ ਆਪਣੇ ਆਪ 'ਤੇ। ਉਹਨਾਂ ਨੇ ਦੋ ਦਿਨ ਦਾ ਕਿਹਾ, ਮੈਂ ਤਿੰਨ ਦਿਨ ਸੇਵਾ ਕਰਨਾ ਸਗੋਂ।
ਅੱਛਾ, ਤੇ ਬਾਅਦ ਤੇ ਉਹਦੇ ਨਾਲ ਖਰਚਾ ਪਾਣੀ ਘਰ ਦਾ?
ਹਾਂਜੀ, ਖਰਚਾ ਪਾਣੀ ਬਹੁਤ ਵਧੀਆ ਚੱਲ ਜਾਂਦਾ ਵਾ।
ਇੱਕ ਤੋਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ।
ਹਾਂਜੀ, ਖਰਚਾ ਵੀ ਚੱਲ ਜਾਂਦਾ ਵਾ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਸੰਦੇਸ਼ ਹੈ ਕਿ ਮਤਲਬ ਬਹੁਤ ਵਧੀਆ ਮਤਲਬ ਉਪਰਾਲਾ ਜਿਹੜਾ ਰਾਮ ਮੰਦਿਰ ਬਾਰੇ, ਮਤਲਬ ਬਾਈ ਜਨਵਰੀ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ, ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਮਠਿਆਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ, ਦੀਪਮਾਲਾ ਕਰਨੀ ਚਾਹੀਦੀ ਹੈ।
ਮੇਰੇ ਖਿਆਲ ਬਟਾਲੇ 'ਚ ਈ ਰਿਕਸ਼ਾ ਵੀ ਇੱਕੋ ਹੀ ਹੈ ਜਿਹੜਾ ਰਾਮ ਮੰਦਰ ਦੀ ਫੋਟੋ ਲੈ ਕੇ?
ਹਾਂਜੀ, ਸਿਰਫ ਹਾਂਜੀ, ਸਿਰਫ ਮੇਰੇ ਕੋਲ ਹੀ ਹੈਗਾ, ਹੋਰ ਕਿਸੇ ਕੋਲ ਨਹੀਂ ਹੈਗਾ। ਇੱਕੋ ਹੀ।
ਤੇ ਸ਼ਹਿਰ 'ਚ ਕਿੱਥੇ ਕਿੱਥੇ ਜਾਂਦੇ ਤੁਸੀਂ?
ਸ਼ਹਿਰ 'ਚ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਮੁਹੱਲੇ 'ਚ, ਮਤਲਬ ਰੋਡ ਤੇ, ਮੇਨ ਰੋਡ, ਹਾਈਵੇ ਰੋਡ ਤੇ, ਹਰ ਰੋਡ ਤੇ ਚੜ੍ਹਦਾ ਮੈਂ।